ਪਹਿਲਵਾਨ ਬਾਈ ਫਿਲੌਰ ਵਾਲੇ ਦੀ ਮੈਂ ਗੱਲ ਅਰਜ਼ ਕਰਨ ਲੱਗਿਆ। ਬਾਈ ਫਿਲੌਰ ਵਾਲੇ ਦਾ ਗੁਰੂ ਉਸਤਾਦ ਸਿਕੰਦਰ ਪਹਿਲਵਾਨ ਆਲਮਗੀਰ ਵਾਲਾ, ਜਿਨ੍ਹਾਂ ਦੇ ਕੋਲੋਂ ਬਾਈ ਫਿਲੌਰ ਵਾਲੇ ਨੇ ਦਾਅ ਪੇਚ ਸਿੱਖੇ। ਬਾਈ ਫਿਲੌਰ ਵਾਲੇ ਦੇ ਦੋਸਤ ਨੇੜੇ ਰਹਿਣ ਵਾਲੇ ਮੱਖਣ ਫਿਲੌਰ ਤੇ ਪ੍ਰਦੀਪ ਪੁਰੇਵਾਲ ਆਲੋਵਾਲ ਵਾਲਾ। ਤੋਂ ਮੈਂ ਗੱਲ ਅਰਜ਼ ਕਰਦਾ ਬਾਈ ਫਿਲੌਰ ਦੀ। ਜਿਸ ਨੂੰ ਵੀ ਗੁਰੂ ਬਣਾ ਲਈਏ ਆਪਣਾ, ਜਿਸ ਨੂੰ ਵੀ ਗੁਰੂ ਬਣਾ ਲਈਏ ਆਪਣਾ, ਸਾਹਾਂ ਨਾਲ ਸਾਥ ਹੈ ਨਿਭਾਈ ਦਾ। ਸਿਕੰਦਰ ਪਹਿਲਵਾਨ ਆਲਮਗੀਰ ਵਾਲਾ ਗੁਰੂ ਹੈ ਫਿਲੌਰ ਵਾਲੇ ਬਾਈ ਦਾ। ਸਿਕੰਦਰ ਪਹਿਲਵਾਨ ਆਲਮਗੀਰ ਵਾਲਾ ਗੁਰੂ ਹੈ ਫਿਲੌਰ ਵਾਲੇ, ਗੁਰੂ ਹੈ ਫਿਲੌਰ ਵਾਲੇ, ਗੁਰੂ ਹੈ ਫਿਲੌਰ ਵਾਲੇ ਬਾਈ ਦਾ। ਕ੍ਰਿਸ਼ਨਾ ਕੁਮਾਰੀ ਮਾਂ ਨੇ ਕੀਤੇ ਲਾਡ ਪਿਆਰ ਨੇ, ਚੱਕ ਕੇ ਖੜਾਇਆ ਪਿਤਾ ਦਰਸ਼ਨ ਕੁਮਾਰ ਨੇ। ਕ੍ਰਿਸ਼ਨਾ ਕੁਮਾਰੀ ਮਾਂ ਨੇ ਕੀਤੇ ਲਾਡ ਪਿਆਰ ਨੇ, ਚੱਕ ਕੇ ਖੜਾਇਆ ਪਿਤਾ ਦਰਸ਼ਨ ਕੁਮਾਰ ਨੇ। ਚੰਗੇ ਕੰਮ ਕਰਕੇ ਵੀ ਦੁਨੀਆਂ ਦੇ ਉੱਤੇ, ਚੰਗੇ ਕੰਮ ਕਰਕੇ ਵੀ ਦੁਨੀਆਂ ਦੇ ਉੱਤੇ ਮਾਪਿਆਂ ਦਾ ਨਾਂ ਚਮਕਾਈਦਾ। ਸਿਕੰਦਰ ਪਹਿਲਵਾਨ ਆਲਮਗੀਰ ਵਾਲਾ ਗੁਰੂ ਹੈ ਫਿਲੌਰ ਵਾਲੇ ਬਾਈ ਦਾ। ਸਿਕੰਦਰ ਪਹਿਲਵਾਨ ਆਲਮਗੀਰ ਵਾਲਾ ਗੁਰੂ ਹੈ ਫਿਲੌਰ ਵਾਲੇ, ਗੁਰੂ ਹੈ ਫਿਲੌਰ ਵਾਲੇ, ਗੁਰੂ ਹੈ ਫਿਲੌਰ ਵਾਲੇ ਬਾਈ ਦਾ। ਅਖਾੜੇ ਦੀ ਮਿੱਟੀ ਦੇ ਨਾਲ ਪਿਆਰ ਗੂੜਾ ਪਾ ਲਿਆ, ਜ਼ਿੰਦਗੀ ਦਾ ਸ਼ੌਂਕ ਪਹਿਲਵਾਨੀ ਨੂੰ ਬਣਾ ਲਿਆ। ਅਖਾੜੇ ਦੀ ਮਿੱਟੀ ਦੇ ਨਾਲ ਪਿਆਰ ਗੂੜਾ ਪਾ ਲਿਆ, ਜ਼ਿੰਦਗੀ ਦਾ ਸ਼ੌਂਕ ਪਹਿਲਵਾਨੀ ਨੂੰ ਬਣਾ ਲਿਆ। ਮੱਖਣ ਫਿਲੌਰ ਪ੍ਰਦੀਪ ਆਲੋਵਾਲ ਵਾਂਗੂ, ਮੱਖਣ ਫਿਲੌਰ ਪ੍ਰਦੀਪ ਆਲੋਵਾਲ ਵਾਂਗੂ ਪੱਕਾ ਹੈ ਪਿਆਰ ਯਾਰ ਚਾਹੀਦਾ। ਸਿਕੰਦਰ ਪਹਿਲਵਾਨ ਆਲਮਗੀਰ ਵਾਲਾ ਗੁਰੂ ਹੈ ਫਿਲੌਰ ਵਾਲੇ, ਗੁਰੂ ਹੈ ਫਿਲੌਰ ਵਾਲੇ, ਗੁਰੂ ਹੈ ਫਿਲੌਰ ਵਾਲੇ ਬਾਈ ਦਾ।
ਮਿਹਨਤਾਂ ਵੀ ਲਾ ਕੇ ਫੁੱਲ ਕੀਤੀਆਂ ਤਿਆਰੀਆਂ, ਅਖਾੜਿਆਂ ਦੇ ਵਿੱਚ ਮੱਲਾਂ ਦੂਰ ਤਾਈਂ ਮਾਰੀਆਂ। ਮਿਹਨਤਾਂ ਵੀ ਲਾ ਕੇ ਫੁੱਲ ਕੀਤੀਆਂ ਤਿਆਰੀਆਂ, ਅਖਾੜਿਆਂ ਦੇ ਵਿੱਚ ਮੱਲਾਂ ਦੂਰ ਤਾਈਂ ਮਾਰੀਆਂ। ਸਾਫ ਸਫਾਈ ਵਾਲੀ ਕੁਸ਼ਤੀ ਦਿਖਾ ਕੇ, ਸਾਫ ਸਫਾਈ ਵਾਲੀ ਕੁਸ਼ਤੀ ਦਿਖਾ ਕੇ ਲੋਕਾਂ ਦਾ ਪਿਆਰ ਹੈ ਕਮਾਈ ਦਾ। ਸਿਕੰਦਰ ਪਹਿਲਵਾਨ ਆਲਮਗੀਰ ਵਾਲਾ, ਗੁਰੂ ਐ ਫਿਲੌਰ ਵਾਲੇ, ਗੁਰੂ ਐ ਫਿਲੌਰ ਵਾਲੇ, ਗੁਰੂ ਐ ਫਿਲੌਰ ਵਾਲੇ ਬਾਈ ਦਾ। ਅੱਜ ਕੱਲ੍ਹ ਇਟਲੀ ਦੇ ਵਿੱਚ ਬਾਈ ਰਹਿੰਦਾ ਹੈ, ਦੌਲਤੀਪੁਰੀ ਐ ਜੈਲੀ ਸੱਚ ਯਾਰੋ ਕਹਿੰਦਾ ਹੈ। ਅੱਜ ਕੱਲ੍ਹ ਇਟਲੀ ਦੇ ਵਿੱਚ ਬਾਈ ਰਹਿੰਦਾ ਹੈ, ਦੌਲਤੀਪੁਰੀ ਐ ਜੈਲੀ ਸੱਚ ਯਾਰੋ ਕਹਿੰਦਾ ਹੈ। ਫਰਕ ਨਾ ਨਿਕਲੂਗਾ ਰੱਤੀ ਭਰ ਜਿੰਨਾ, ਫਰਕ ਨਾ ਨਿਕਲੂਗਾ ਰੱਤੀ ਭਰ ਜਿੰਨਾ, ਸੋਲਾਂ ਆਨੇ ਸੱਚ ਹੈ ਸੁਣਾਈ ਦਾ। ਸਿਕੰਦਰ ਪਹਿਲਵਾਨ ਆਲਮਗੀਰ ਵਾਲਾ, ਗੁਰੂ ਐ ਫਿਲੌਰ ਵਾਲੇ, ਗੁਰੂ ਐ ਫਿਲੌਰ ਵਾਲੇ, ਗੁਰੂ ਐ ਫਿਲੌਰ ਵਾਲੇ ਬਾਈ ਦਾ।